जी, आप इस तूफानी ड्राइवरी का आनंद उठा रहे हैं।
ਕਾਹਦੀ ਆਨੰਦ ਉਠਾ ਰਹੇ?
जो हम ड्राइव कर रहे हैं अच्छे से, आप देख रहे हैं।
ਤਾਂ ਦਿਖਦਾ ਹੀ ਪਿਆ ਵਾ।
तो लव you ਅੰਨੇ ਵਾ ਕਹੋ।
ਕਾਹਦੀ ਲਵ you ਅੰਨੇ ਵਾ?
ਹਾਂਜੀ, ਸਤਿ ਸ੍ਰੀ ਅਕਾਲ ਆ ਜੀ।
ਹੈ ਹੀ ਦੂਜੇ ਪਾਸੇ ਸੀ।
ਨਾਈਸ ਟੂ ਮੀਟ you ਅਗਲੇ ਟੂਰਨਾਮੈਂਟ 'ਚ। ਲਵ you ਅੰਨੇ ਵਾ ਤੁਹਾਨੂੰ ਵੀ।
ਠੰਡ ਲੱਗਦੀ ਹੈ।
ਫੋਨ ਆਈ ਜਾਂਦਾ ਹਰਮਨ, ਕਰ ਲੈ ਗੱਲ।
ਤੈਨੂੰ ਜ਼ਿਆਦਾ ਠੰਡ ਲੱਗਦੀ ਹੈ। ਕੀ ਹੋਰ ਕੁਛ?
ਕਹਿਣਾ ਚਾਹੋਗੇ? ਹੋਰ ਕੋਈ ਸਲਾਹ ਮਸ਼ਵਰਾ ਦੇ ਦਿਓ।
ਮੈਂ ਸਲਾਹ ਮਸ਼ਵਰਾ ਕੀ ਦੇਣਾ? ਭੈਣ ਜੀ ਨੂੰ ਅਜੇ ਕਹੀ ਜਾਂਦੇ ਸੀ ਵੀ ਨਹੀਂ, ਇਹ 2 ਕੁ ਮਿੰਟਾਂ ਬਾਅਦ ਮੁੜ ਆਉਂਦੀ, 2 ਕੁ ਮਿੰਟਾਂ ਬਾਅਦ।
ਅੱਛਾ ਅੱਛਾ, ਠੀਕ ਆ, ਠੀਕ ਆ।
ਉਦਾਂ ਨਹੀਂ ਮੁੜਦੀ ਫਿਰ।
ਉਹ ਉਦੋਂ ਦਾ ਫਿਰ
ਉਦੋਂ ਜ਼ਿਆਦੇ ਇਹ ਜਦੋਂ ਕੋਰੇ ਵਾਲੇ ਹੋਈ ਉਹ ਫੋਨ ਕਰ ਤੇ ਮੈਂ ਉਹ ਭਿੰਦੇ ਦਾ ਨੰਬਰ ਤੁਸੀਂ ਉਹਨੂੰ ਫੋਨ ਕਰਦਾ ਭਿੰਦੇ ਦਾ।
ਮਾਸੀ ਸੀਰੀਅਸ ਹੋ ਕੇ ਵਿੱਚ ਸੁਣਨ ਡਈ। ਅੱਛਾ।
ਇਹਦੇ ਵਾਂਗੂ ਓ ਵਾਓ, ਚੌਪ ਕਰਦੀਆਂ, ਰਸੋਈ ਦਾ ਕੰਮ ਸਿੱਖਦੀ ਸੀ ਲੇਡੀਜ਼।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਕਰਦੀਆਂ ਇੱਕੋ ਜਿੱਡੀਆਂ ਮੋਟੀਆਂ ਜੀਆਂ ਇਹਦੇ ਵਾਂਗੂ ਓ ਵਾਓ, ਚੌਪ ਕਰਦੀਆਂ, ਰਸੋਈ ਦਾ ਕੰਮ ਸਿੱਖਦੀ ਸੀ ਲੇਡੀਜ਼। हाँ जी, आप इस तूफानी ड्राइवरी का आनंद उठा रहे हैं।
ਕਾਹਦੀ ਆਨੰਦ ਉਠਾ ਰਹੇ?
जो हम ड्राइव कर रहे हैं अच्छे से, आप देख रहे हैं।
ਤਾਂ ਦਿਖਦਾ ਹੀ ਪਿਆ ਵਾ।
तो ਲਵ you ਅੰਨੇ ਵਾ ਕਹੋ।
ਕਾਹਦੀ ਲਵ you ਅੰਨੇ ਵਾ?
ਸਾਰੇ ਸਨੈਪਚੈਟ ਫੈਮਿਲੀ ਮੇਰੀ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਕਹਿ ਲਵ you ਅੰਨੇ ਵਾ।
ਉਹਨਾਂ ਤਾਂ ਲਵ you ਅੰਨੇ ਵਾ ਹੈਗੀ ਆ, ਤਾਂ ਤੈਨੂੰ ਕਾਹਦਾ?
ਲਵ you to bro, ਸਾਰਿਆਂ ਨੂੰ ਲਵ you. ਚੱਕ ਦੋ ਫਰੈਂਡੋ। Good morning friends, have a nice day. ਉੱਠ ਜੋ, ਬਿਸਤਰੇ ਛੱਡ ਦੋ, ਕੋਈ ਮਸਲਾ ਨਹੀਂ ਯਾਰ। ਜੇ ਪੰਜਾਬ ਹਾਰ ਗਈਆਂ ਤਾਂ ਚੀਕਾਂ ਕਢਾ ਛੱਡੀਆਂ, ਮਸਲਾ ਹੀ ਕੋਈ ਨਹੀਂ। ਜੇ ਧਾਰ ਤਾਂ ਬਣੀ ਆ, ਪਰ ਮਾਣ ਵਾਲੀ ਗੱਲ ਆ ਯਾਰ, ਗੱਲਬਾਤ ਸੀ।
ਫਾਈਨਲ 'ਚ ਤਾਂ ਪਹੁੰਚੇ ਨਾ।
ਫਾਈਨਲ 'ਚ ਪਹੁੰਚੇਗੀ। ਆਪਣਾ ਯਾਰ ਪੰਜਾਬ ਦਾ ਨਾਮ ਸੀ ਯਾਰ ਕਿਤੇ ਹਨਾ, ਕਿ ਪੰਜਾਬ ਪੰਜਾਬ ਹੋਈ ਪਈ, ਇੰਨਾ ਹੀ ਬੜਾ ਸਾਨੂੰ ਤੇ ਚੱਕ ਦੀ ਗਰੀਬੀ ਅਸੀਂ ਤਾਂ। <laughs> ਜੇ ਧਾਰ ਤਾਂ ਬਣੀ ਆ, ਚਪੇੜਾਂ ਕਹਿੰਦੇ ਬਰਾਬਰ ਹੀ ਮਾਰੀਆਂ।
ਜੇ ਕਿਤੇ ਇੱਧਰ ਖੇਡਦੇ ਹੁੰਦੇ ਤਾਂ ਫੇਰ ਪੰਜਾਬ ਆ ਕੇ ਘੱਲਦਾ।
ਚੱਕ ਦੇਣਾ ਸੀ। ਹਾਂਜੀ, ਸਤਿ ਸ੍ਰੀ ਅਕਾਲ ਆ ਜੀ।
ਹੈ ਹੀ ਦੂਜੇ ਪਾਸੇ ਸੀ।
ਨਾਈਸ ਟੂ ਮੀਟ you ਅਗਲੇ ਟੂਰਨਾਮੈਂਟ 'ਚ। ਲਵ you ਅੰਨੇ ਵਾ ਤੁਹਾਨੂੰ ਵੀ। ਸਤਿ ਸ੍ਰੀ ਅਕਾਲ।
ਸੂਰਜ ਚੰਨ ਵਰਗੇ ਆਂ ਅਸੀਂ, ਮੈਂ ਦਿਨ ਵੇਲੇ ਉਹ ਰਾਤ ਵਾਂਗ। ਸਾਡੀ ਕੁਰਬਤ ਦੁਨੀਆ ਤੋਂ ਅੱਡ ਹੈ, ਠੰਡੀ ਛਾਂ ਜਿਹੀ ਪਰਬਾਤ ਵਾਂਗ। ਸਾਡੀ ਪੱਕ ਮੁਹੱਬਤ ਸਿਖਰ ਉੱਤੇ, ਸਾਡੀ ਪੱਕ ਮੁਹੱਬਤ ਸਿਖਰ ਉੱਤੇ, ਸਾਨੂੰ ਫਰਕ ਨਹੀਂ ਚਾਰ ਚੁਫੇਰੇ ਨਾਲ। ਲੜਦੀ ਵੀ ਕਿੰਨਾ ਸੋਹਣਾ ਆ, ਕਹਿੰਦੀ ਨਹੀਂ ਬੋਲਣਾ ਤੇਰੇ ਨਾਲ।
ਲੜਦੀ ਕਿੰਨਾ ਸੋਹਣਾ ਆ, ਕਹਿੰਦੀ ਨਹੀਂ ਬੋਲਣਾ ਤੇਰੇ ਨਾਲ।
ਕੱਲ ਆਖੇ ਕੱਲ ਹੀ ਗਰਮੀ ਲੱਗ ਕੰਜਰੀਆਂ ਤੇ ਚਲਾਏ।
ਹੂੰ।
ਹੁਣ ਆ ਤੇ ਆ ਦਿਨੇ ਉੱਥੇ ਏਸੀ ਦਾ ਉਸੇ ਵੇਲੇ ਛੱਡ ਕੇ ਬਹਿ ਜਾਂਦਾ। ਮੈਂ ਕਹਿ ਦਿੰਦੀ ਤੂੰ ਏਸੀ ਛੱਡ, ਮੈਨੂੰ ਠੰਡ ਲੱਗਦੀ।
ਠੰਡ ਲੱਗਦੀ ਹੈ।
ਫੋਨ ਆਈ ਜਾਂਦਾ, ਹਰਮਨ ਕਰ ਲੈ ਗੱਲ।
ਐ ਤੈਨੂੰ ਜ਼ਿਆਦਾ ਠੰਡ ਲੱਗਦੀ। ਇਹ ਆਪੋ ਆਪਣੇ ਸਰੀਰਾਂ ਦੇ ਝੱਲਣ ਦਾ ਏ।
ਅੱਛਾ, ਠੀਕ ਆ।
ਯੈਸ।
ਹੋਰ ਕੁਛ?
और कुछ कहना ਚਾਹੋਗੇ?
ਕੀ ਹੋਰ ਕੁਛ?
और ਕੋਈ ਸਲਾਹ ਮਸ਼ਵਰਾ ਦੇ ਦਿਓ।
ਮੈਂ ਸਲਾਹ ਮਸ਼ਵਰਾ ਕੀ ਦੇਣਾ, ਤੁਸੀਂ ਦੇ ਦਿਓ।
ਹੂੰ।
ਤਾਂ ਨਾ ਉਦਣ ਮੀਂਹ ਪੈਣ ਸ਼ੁਰੂ ਹੋ ਜੇ, ਕਹੀ ਜਾਂਦੇ ਸੀ ਵੀ ਨਹੀਂ, ਇਹ 2 ਕੁ ਮਿੰਟਾਂ ਬਾਅਦ ਮੁੜ ਆਉਂਦੀ, 2 ਕੁ ਮਿੰਟਾਂ ਬਾਅਦ।
ਮੁੜੇ ਆਉਂਦੀ ਅੱਗੇ ਮੁੜਦੀ ਵੀ ਹੈ ਨਾ।
ਅੱਛਾ ਅੱਛਾ, ਠੀਕ ਆ, ਠੀਕ ਆ।
ਉਦਾਂ ਨਹੀਂ ਮੁੜਦੀ ਫਿਰ।
ਉਹ ਉਦਣ ਤਾਂ ਫਿਰ ਹੀਟ ਤੇ ਹੀ।
ਉਧਰ ਜ਼ਿਆਦੇ ਇਹ ਜਦੋਂ ਕੋਰੇ ਵਾਲੇ ਹੋਈ ਉਧਰ ਵੀ ਆਈ ਹੋਈ ਤੇ ਮੈਨੂੰ ਆਂਦੀ ਨਾ ਕਿ ਮੈਂ ਪਰ ਨਹਾ ਆਇਆ ਵਾਂ। ਤੇ ਮੈਂ ਕਿਹਾ ਉਹ ਆਪਾਂ ਭੋਗ ਤੇ ਗਈਆਂ ਸੀ ਤੇ ਆ ਗਈ ਤੇ ਮੈਂ ਆਖਿਆ ਵੀ ਬੰਦਾ ਸਾਹ ਲੈ ਲਾ, ਨਾ ਆਈ ਕੋਈ ਨਾ।
ਕਿਉਂ?
ਵੇਖ ਗੱਲਾਂ ਦਾ ਚਸਕਾ ਵੇਖ ਨਾ।
ਨੇ ਚਾਹ ਬਣ ਮੰਮੀ ਮੈਂ ਚਾਹ ਲਈ ਆਉਂਦੀ, ਹੁਣ ਚਾਹ ਪੀ ਲੈ ਘੁੱਟ।
ਅੱਖ ਨਹੀਂ ਝਮਕਦੀ। ਅੱਛਾ।
ਤੇ ਇਹ ਐ ਕਰਕੇ ਪੈ ਗਈ। ਪੈ ਕੇ ਤੇ ਮੈਂ ਆਖਿਆ ਤੂੰ ਪੈਂਦਲੀ ਨਾ ਪੈਸਾ ਨਹੀਂ, ਮੈਨੂੰ ਹਵਾ ਲੱਗ ਤੇ ਪੈ ਗਈ।
ਠੀਕ ਆ। ਅੱਛਾ।
ਮੈਂ ਸਰਾਣੇ ਵੀ ਬਹਿ ਗਈ, ਪੈਂਦਲੀ ਪੈ ਗਈ। ਇਹ ਉੱਠ ਕੇ ਬਹਿ ਗਈ ਤੇ ਮੈਂ ਆਖਿਆ ਤੇ ਮੈਨੂੰ ਕਹਿੰਦੀ ਵੀ ਤੂੰ ਉੱਠ ਤੇ ਮੈਂ ਇੱਧਰ ਪੈਣਾ।
ਹੂੰ।
ਤੇ ਇਹ ਮੈਨੂੰ ਦੇਸ਼ ਬਹਿ ਕੇ ਤੇ ਐਂ ਡਿੱਗ
ਅੱਛਾ। ਅੱਛਾ।
ਬਸ
ਠੀਕ ਆ,
ਓਏ ਡਿੱਗ
ਉੱਥੇ ਹੀ ਡਿੱਗ।
ਗੱਲ ਚਲੇਗਾ।
ਪਈ। ਹਾਏ ਹਾਏ ਭੱਜ ਕੇ
ਠੀਕ ਹੈ।
ਠੀਕ ਹੈ।
ਚਲੋ ਉਹਦੀ ਤਾਂ ਟੇਢੀ ਕਰਤੀ ਦਾ ਮੈਂ ਨੱਪਣ ਦੀ ਲੱਗ ਪਿੱਛੇ।
ਅੱਛਾ ਅੱਛਾ। ਹੂੰ ਹੂੰ ਹੂੰ।
ਠੀਕ ਜੀ ਹੋ ਗਈ ਫਿਰ ਐਂ ਜਿਹੀ ਕਰਕੇ ਮੈਂ ਠੀਕ ਕਰਕੇ ਮੁੜ ਕੇ ਇਹ ਠੀਕ
ਓ। ਓਹੋ ਹੋ।
ਤੇ ਮੇਰੀ ਭਾਈ ਮੰਮੀ ਜਾ ਕਰ ਡਾਕਟਰ ਨੂੰ ਲੈ ਕੇ ਸਾਨੂੰ ਫੋਨ ਕਰ, ਸਾਨੂੰ ਫੋਨ ਕਰ ਕਿੱਥੇ ਗਏ।
ਮਾਸੀ ਸੀਰੀਅਸ ਹੋ ਕੇ ਵਿੱਚ ਸੁਣਨ ਦੀ।
ਤੇ ਮੈਂ ਉਹ ਭਿੰਦੇ ਦਾ ਨੰਬਰ ਤੁਸੀਂ ਉਹਨੂੰ ਫੋਨ ਕਰਦਾ, ਭਿੰਦੇ ਡਾਕਟਰ ਨੂੰ ਫੋਨ ਲਾਈ ਤਾਂ ਪਤਾ ਉਹ ਮੰਨ ਕੇ ਘਰੇ ਆ ਜਾ।
ਅੱਛਾ। ਠੀਕ ਆ। ਵੇਖ ਕਿੱਦਾਂ ਇੰਟਰਸਟ, ਵੇਖ ਤੂੰ ਸ਼ਕਲ ਵੇਖ ਤੂੰ ਭੋਲੇ।
ਉਹਨੇ ਦਾ ਫੋਨ ਲਾ ਕੇ ਤੇ ਮਿਲੇ ਤਾਂ ਮੰਦੀ ਪਾਣੀ ਮੰਮੀ ਡਾਕਟਰ ਦਾ ਕੀ ਪਤਾ ਕਦੋਂ ਆਊਗਾ ਤੇ ਤੂੰ ਆਪ।
ਗੱਲ ਚੱਲ ਰਹੀ, ਵੇਖੋ ਇਸ ਟਾਈਮ ਲੜਾਈ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।